ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਭਿੱਟੇਵੱਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ 7 ਪਸ਼ੂ ਵਿਖਾਉਣੇ ਆ, ਬਿਲਕੁਲ ਤਾਜ਼ੇ ਸੂਏ ਆ ਤੇ ਚੰਗੇ ਮਿਲਕ ਰਿਕਾਰਡ ਵਾਲੇ ਪਸ਼ੂ ਆ। ਤੇ ਆਪਾਂ ਪਹੁੰਚੇ ਆ ਗੁਰਭੇਜ ਸਿੰਘ ਹੁਣਾਂ ਕੋਲ, ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਜੀ, ਤੁਸੀਂ ਸੁਣਾਓ?
ਵਧੀਆ, ਕਿਰਪਾ ਜੀ ਮਾਲਕ ਦੀ। ਹੋਰ ਠੀਕ ਠਾਕ?
ਵਧੀਆ ਜੀ।
ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਗੁਰਭੇਜ, ਪਿੰਡ ਭਿੱਟੇਵੱਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 8146203773।
ਠੀਕ ਹੈ ਜੀ, ਕਰੀਏ ਸ਼ੁਰੂਆਤ?
ਹਾਂਜੀ।
ਉਧਰੋਂ ਕਰ ਲਈਏ, ਵੈੜ ਤੋਂ ਕਿ ਜਾਂ ਇੱਧਰੋਂ ਝੋਟੀਆਂ ਤੋਂ?
ਮੇਲ।
ਹਾਂਜੀ, ਦੱਸਿਓ ਬਾਈ ਜੀ, ਆ ਪਹਿਲੇ ਨੰਬਰ ਤੇ ਜਿਹੜੀ ਵੈੜ ਇਹਦੇ ਬਾਰੇ ਕੀ ਇਹਦਾ ਮਿਲਕ ਰਿਕਾਰਡ ਤੇ ਕਿੰਨਵੇਂ ਸੂਏ ਆ?
ਸੂਆ ਹੈਗਾ ਜੀ ਉਹਦਾ ਦੂਜਾ।
ਠੀਕ ਹੈ ਜੀ।
ਤੇ ਦੁੱਧ ਬੌਲਾ ਜੇ ਜਾਂ ਬੌਲਾ ਗਿਣ ਲਓ ਜਾਂ ਦੁੱਧ ਗਿਣ ਲਓ, 7 ਕਿਲੋ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ।
ਕਿੰਨੇ ਦਿਨ ਹੋ ਗਏ ਉਤਰ ਸੂਈ ਨੂੰ?
ਸੂਈ ਨੂੰ ਅੱਜ ਹੋਈ ਗਏ ਹੋਣਗੇ 7-8 ਦਿਨ ਹੋ ਗਏ।
ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, 7 ਲੀਟਰ ਜਿਹੜਾ ਮੌਕੇ ਤੇ ਮਿਲਕ ਤਿਆਰ ਆ ਤੇ ਦੂਜਾ ਸੂਆ ਸੂਈ ਆ। ਤੇ ਅੱਜ ਹੁਣ ਤੁਹਾਨੂੰ ਆਪਾਂ ਖੋਲ ਕੇ ਵਿਖਾਉਂਦੇ ਆ। ਇਹਦੇ ਜਵਾਕ ਕੀ ਜੇ ਇਹਦੇ ਪਿੱਛੇ?
ਜਵਾਕ ਬੱਚਾ ਜੀ।
ਠੀਕ ਹੈ ਜੀ, ਮੇਲ ਕਾਫ ਜਿਹਦੇ ਪਿੱਛੇ, ਚੰਗੇ ਸੀਮਨ ਦਾ ਕਿਸੇ ਨੇ ਵੀ ਸੀਮਨ ਭਰਾਇਆ ਸੀ, ਬਹੁਤ ਚੰਗਾ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਜੀ, ਵੇਖੋ ਧਿਆਨ ਨਾਲ, ਅਡਰ ਕੁਆਲਿਟੀ ਲਾਗੇ ਤੁਸੀਂ ਚੈੱਕ ਕਰ ਸਕਦੇ ਜੀ। ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਚੰਗਾ ਵਾ ਤੇ ਲਾਗੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਆ। ਰੋਕਿਓ ਬਾਈ ਜੀ ਮਾੜਾ ਜਿਹਾ ਇੱਥੇ ਰੋਕਿਓ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਤੇ ਗੈਪ। ਲੈ ਜਾਓ ਵੀਰ ਜੀ। ਬਾਕੀ ਚੰਗੇ ਕੱਦ ਕਾਠ ਵਾਲੀ ਆ। ਇਹਦਾ ਕੀ ਪਿਛਲੇ ਸੂਏ ਦਾ ਮਿਲਕ ਰਿਕਾਰਡ ਪਤਾ ਕੁਝ?
ਉਹ ਤੇ ਕਹਿੰਦੇ ਵੀ 11-12 ਕਿਲੋ ਅਸੀਂ ਚੋਂਦੇ ਰਹੇ ਹਾਂ। ਤੇ ਬਾਕੀ ਤੁਹਾਨੂੰ ਪਤਾ ਵੈੜ ਵੀ ਵੱਡੀ ਜੋ, ਇਹਨਾਂ ਵੈੜ ਨੂੰ 11-12 ਕਿਲੋ ਕੀ ਜਾਂਦਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਆ।
ਹਾਂਜੀ।
ਲਓ ਬਾਈ ਜੀ, ਪਿਛਲੇ ਸੂਏ ਦਾ ਮਿਲਕ ਰਿਕਾਰਡ ਹੈਗਾ ਜੀ 11-12 ਲੀਟਰ। ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਭਾਵੇਂ 30 ਕਰਾ ਲਓ, 35 ਕਰਾ ਲਓ, 25 ਦੀ ਦੇ ਦਈਏ।
ਅੱਛਾ ਜੀ। 25,000 ਦੀ?
ਹਾਂਜੀ।
ਕਰ ਦਈਏ ਮਾਣ ਤਾਣ?
ਵੇਖ ਲਓ, ਆਪ ਹੀ ਕਰ ਦਿਓ।
ਦੱਸ ਹੀ ਦਈਏ ਕਿ ਜਿੰਨੇ ਕੁ ਦੀ ਆਪਾਂ ਦੇ ਹੀ ਦੇਣੀ ਆ।
22,000 ਦੀ ਦੇ ਦਾਂਗੇ।
ਲਓ ਬਾਈ ਜੀ, 22,000 ਦੀ ਜੇ ਤੇ ਸੂਈ ਨੂੰ 7 ਦਿਨ ਹੋਏ ਆ ਤੇ 7 ਹੀ ਲੀਟਰ ਜਿਹੜਾ ਬਿਲਕੁਲ ਤਿਆਰ ਆ।
ਯੈਸ ਨੋ। ਬਾਕੀ ਠੰਡੀ ਦੀ।
ਬਾਕੀ ਠੰਡੀ ਸੀਲ ਵੈੜ, ਕੋਈ ਚੱਕਰ ਨਹੀਂ। ਤੇ ਆਜੋ ਹੁਣ ਦੂਜੇ ਨੰਬਰ ਤੇ, ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਮੈਂ ਥੱਲੇ ਹੋਊਗਾ ਜੋ 11 ਕਿਲੋ ਤਰ੍ਹਾਂ ਬੋਲਾ ਹੋਊਗਾ, ਤੁਸੀਂ 10 ਲਾ ਕੇ ਚੱਲੋ।
ਠੀਕ ਹੈ ਜੀ, 10 ਲੀਟਰ ਦੀ ਗਿਣ ਕੇ ਦਾਂਗੇ।
ਤੇ ਹਾਂਜੀ, ਅੱਜ 4 3-4 ਦਿਨ ਸੂਈ ਨੂੰ ਹੋਣਗੇ।
ਅੱਛਾ ਜੀ।
ਹਾਂਜੀ।
ਇਹ ਕਿੰਨਵਾਂ ਸੂਆ ਸੂਈ ਜੇ?
ਸੂਆ ਦੂਸਰਾ ਜੀ, ਦੂਸਰਾ ਜੀ।
ਠੀਕ ਹੈ ਜੀ। ਇਹਦਾ ਕੀ ਪਹਿਲੇ ਸੂਏ ਦਾ ਮਿਲਕ ਰਿਕਾਰਡ?
ਮਿਲਕ ਰਿਕਾਰਡ ਉਹ ਤੇ ਕਹਿੰਦੇ ਵੀ ਅਸੀਂ 13-14 ਕਿਲੋ ਮੈਂ ਥੱਲੇ ਚੋਇਆ। ਤੇ ਬਾਕੀ ਤੁਹਾਨੂੰ ਪਤਾ ਵਾ 13-14 ਕਿਲੋ ਵਧੀਆ ਕੱਢੀ ਜਾਣਾ।
ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂਜੀ।
ਹਾਂਜੀ ਬਾਈ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਚੰਗਾ ਵਾ, ਪਿਓਰ ਜੈਡ ਬਲੈਕ ਆ। ਤੇ ਅੱਜ ਹੁਣ ਤੁਹਾਨੂੰ ਆਪਾਂ ਖੋਲ ਕੇ ਵਿਖਾਉਂਦੇ ਆ।
ਤੇ ਜਵਾਕ ਕੀ ਇਹਦੇ ਪਿੱਛੇ?
ਕੱਟੀ ਜੋ ਮਗਰ।
ਠੀਕ ਆ ਜੀ, ਫੀਮੇਲ ਕਾਫ ਜੇ ਵੀਰ ਜੀ ਇਹਦੇ ਪਿੱਛੇ। ਤੇ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਚੰਗਾ ਇਹਦਾ ਵੀ। ਪਿਛਲੇ ਸੂਏ ਦਾ 13-14 ਲੀਟਰ ਦਾ ਮਿਲਕ ਰਿਕਾਰਡ ਹੈਗਾ ਵਾ। ਤੇ ਪਿੱਠ ਪੂੜਾ ਤੁਸੀਂ ਚੈੱਕ ਕਰ ਸਕਦੇ ਜੇ। ਫੇਸ ਕੁਆਲਿਟੀ ਬਹੁਤ ਸ਼ਾਨਦਾਰ ਆ, ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਬਿਲਕੁਲ ਗੋਲ ਸਿੰਗ ਆ, ਜੈਡ ਬਲੈਕ ਆ। ਤੇ ਬਾਕੀ ਚੰਗੇ ਕੱਦ ਕਾਠ ਦੀ ਮਾਲਕ ਇਹ ਵੀ। ਇਸ ਟਾਈਮ ਜਿਹੜਾ ਮਿਲਕ ਤਿਆਰ ਆ, 10 ਲੀਟਰ ਬਿਲਕੁਲ ਤਿਆਰ ਆ। ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਭਾਵੇਂ 85 ਕਰਾ ਲਓ, 80 ਕਰਾ ਲਓ, 76 ਦੀ ਹਾਂ ਨਾ ਦੇਣੀ।
ਠੀਕ ਆ ਜੀ।
ਹਾਂਜੀ।
ਲਓ ਭਾਜੀ, 76,000 ਦੀ। ਬਾਕੀ ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ। ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ, ਥਣਾਂ ਦਾ ਸਾਈਜ਼ ਗਿਆ, ਮਿਲਕ ਵੈਨ ਬਹੁਤ ਚੰਗੀ ਲੱਗੀ ਇਹਦੇ। ਸਿੰਗ ਤੁਸੀਂ ਚੈੱਕ ਕਰ ਸਕਦੇ, ਬਿਲਕੁਲ ਗੋਲ ਸਿੰਗ ਲੱਗਾ ਵਾ। ਇਹ ਵੀ ਤੁਹਾਨੂੰ ਡਬਲ ਫਾਇਦਾ ਆ ਕੇ ਪਿੱਛੇ ਕੱਟੀ ਆ ਤੇ ਚੰਗੇ ਸੀਮਨ ਦੀ। ਤੇ ਅੱਜ ਹੁਣ ਤੀਜੇ ਨੰਬਰ ਤੇ, ਦੱਸਿਓ ਬਾਈ ਇਹਦੇ ਬਾਰੇ।
ਇਹ ਅੱਜ ਹੀ ਮੈਂ ਤੜਕੇ ਸੂਈ ਜੋ।
ਅੱਛਾ ਜੀ।
ਹਾਂਜੀ।
ਤੇ ਇਹਦਾ ਕੀ ਪਿਛਲੇ ਸੂਏ ਦਾ ਮਿਲਕ ਰਿਕਾਰਡ ਆ?
ਮੈਂ ਇਹ 13-14 ਕਿਲੋ ਕਹਿੰਦੇ ਚੋਇਆ ਮੈਂ।
ਠੀਕ ਹੈ ਜੀ।
ਹਾਂਜੀ।
ਲਓ ਭਾਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਨੀਲੀ ਵਿੱਚ ਆ ਗਈ ਇਹ ਵੀ। ਇਹ ਵੀ ਤੁਹਾਨੂੰ ਹੁਣ ਖੋਲ ਕੇ ਵਿਖਾਉਂਦੇ ਆ। ਬਿਲਕੁਲ ਤਾਜੀ ਸੂਈ ਆ, ਸਵੇਰੇ ਸੂਈ ਆ ਜੀ ਵੀਰ ਕਹਿੰਦਾ। ਤੇ ਜੇਰ ਜੂਰ ਬਾਈ ਜੀ
ਹਾਂਜੀ, ਜੇਰ ਜੂਰ ਐ ਵਧੀਆ ਪਾਤੀ।
ਠੀਕ ਹੈ ਜੀ।
ਹਾਂਜੀ।
ਲਓ ਬਾਈ, ਚੰਗੇ ਕੱਦ ਕਾਠ ਵਾਲੀ ਹੈ ਵੀ। ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਇਹਦਾ ਵੀ ਕੋਈ ਪਿਛਲੇ ਸੂਏ ਦਾ 13-14 ਲੀਟਰ ਦਾ ਹੀ ਮਿਲਕ ਰਿਕਾਰਡ ਆ। ਤੇ ਬਾਕੀ ਕੱਦ ਕਾਠ ਵੱਲੋਂ ਪਿੱਠ ਪੂੜਾ ਚਾਹੋ ਚੰਗਾ ਮਜ਼ਬੂਤ ਆ। ਤੇ ਇੰਨਾ ਕਿ ਇਹਨੇ ਚਵਾਈ ਜਾਣਾ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ ਵੀ ਚੈੱਕ ਕਰਾਉਂਦੇ ਆ। ਲਾਗੇ ਤੋਂ ਮਾੜਾ ਜਿਹਾ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾਇਓ। ਲਓ ਬਾਈ ਜੀ, ਚੈੱਕ ਕਰ ਸਕਦੇ ਜੀ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ। ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ 80 ਦੀ ਦੇ ਦਈਏ।
ਕਰ ਦਈਏ ਵੀ ਜਾਇਜ਼ ਜੀ, ਕਰ ਦਈਏ ਮਾਣ ਤਾਣ ਥੋੜਾ ਜਿਹਾ।
76 ਦੀ ਇਹ ਵੀ ਦੇ ਦਈਏ।
ਲਓ ਬਾਈ ਜੀ, 76,000 ਦੀ ਇਹ ਵੀ। ਤੇ ਇਹਦੇ ਪਿੱਛੇ ਭਲਾ ਕੀ ਜਵਾਕ ਜੇ?
ਇਹਦੇ ਮਗਰ ਕੱਟਾ ਜੇ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਇਹਦੇ ਮਗਰ। ਬਾਕੀ ਨੰਬਰ ਵਾਈਜ਼ ਵੀਰ ਨੂੰ ਤੁਸੀਂ ਫੋਨ ਲਾ ਕੇ ਪੁੱਛ ਸਕਦੇ ਜੀ ਡਿਟੇਲ। ਆ ਜਾਓ ਹੁਣ ਚੌਥੇ ਨੰਬਰ ਤੇ। ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਮੈਂ ਥੱਲੇ 14-15 ਕਿਲੋ ਚੋਂਦੇ ਰਹੇ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਤੇ ਚਲੋ ਕੋਈ ਸੇਵਾ ਕਰੂਗਾ ਤੇ ਵੱਧ ਵੀ ਚੋ ਸਕਦਾ, ਨਹੀਂ ਤੇ 14-15 ਕਿਲੋ ਤੇ ਮੈਂ ਦਊ।
ਠੀਕ, ਇਹ ਗੱਭਣ ਹੈ?
ਹਾਂਜੀ, ਇਹ ਗੱਭਣ।
ਲਓ ਬਾਈ, ਇਹ ਗੱਭਣ ਕਿੰਨੇ ਕੁ ਦਿਨ ਖੜਦੀ? ਬਿਲਕੁਲ ਤਿਆਰ?
ਦਿਨ ਇੱਕ ਦੋ ਹੀ ਖੜਦੀ।
ਠੀਕ ਹੈ ਜੀ, ਬਿਲਕੁਲ ਤਿਆਰ ਜੇ, ਚੈੱਕ ਕਰ ਸਕਦੇ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਹੈ ਬਹੁਤ ਪਿਆਰਾ ਵਾ। ਇਹ ਵੀ ਜੈਡ ਬਲੈਕ ਆ। ਇਹ ਵੀ ਬਾਈ ਜੀ ਖੋਲੋ ਫਿਰ। ਬਾਕੀ ਪਿੱਠ ਪੁੜੇ ਵੱਲੋਂ ਚੈੱਕ ਕਰ ਸਕਦੇ ਤੁਸੀਂ। ਬਹੁਤ ਸਾਂਭੀ ਕਿਸੇ ਵੀਰ ਭਰਾ ਨੇ, ਚੰਗੀ ਸਾਂਭ ਕੀਤੀ ਇਹਦੀ ਵੀ। HF ਗਾਵਾਂ ਵਰਗਾ ਹਵਾਨਾ ਜੇ, ਤੁਸੀਂ ਚੈੱਕ ਕਰ ਸਕਦੇ ਜੇ।
ਇਹ ਵੀ ਪਿਛਲੇ ਸੂਏ ਦਾ ਕੋਈ 13-14 ਲੀਟਰ ਦਾ ਹੀ ਮਿਲਕ ਰਿਕਾਰਡ ਹੈ ਵੀਰ ਦੱਸਦਾ। ਲਓ ਬਾਈ ਜੀ, ਚੈੱਕ ਕਰੋ ਤੇ ਥਣਾਂ ਦਾ ਸਾਈਜ਼ ਕਿਆ, ਬਹੁਤ ਪਿਆਰਾ ਗਿੱਠ ਗਿੱਠ ਤੇ ਥਣ ਲੱਗਾ ਵਾ। ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਲੱਖ ਦੀ ਦੇ ਦਈਏ।
ਕਰ ਦਈਏ ਜੇ ਵੀ ਦੱਸ ਹੀ ਦਈਏ ਕਿ ਜਿੰਨੇ ਕੁ ਦੀ ਆਪਾਂ ਦੇ ਦੇਣੀ ਆ।
88 ਦੀ ਦੇ ਦਈਏ।
ਲਓ ਬਾਈ ਜੀ, 88,000 ਦੀ। ਬਾਕੀ ਚਲੋ ਵੀਰ ਭਰਾ ਕੋਈ ਆਊਗਾ, ਮਾਣ ਤਾਨ ਕਰਦੇ ਉਹਨਾਂ ਦਾ, ਹਨਾ?
ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ।
ਆ ਜਾਓ ਹੁਣ ਪੰਜਵੇਂ ਨੰਬਰ ਤੇ। ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਵੀ ਝੋਟੀ ਅੱਜ ਤੜਕੇ ਸੂਈ ਜੋ।
ਅੱਛਾ ਜੀ।
ਹਾਂਜੀ।
ਇਹਦੇ ਪਿੱਛੇ ਕੀ ਜਵਾਬ?
ਮਗਰ ਇਹਦੇ ਵੀ ਕੱਟਾ ਜੋ।
ਠੀਕ ਹੈ ਜੀ, ਮੇਲ ਕਾਫ ਜੇ। ਬਹੁਤ ਪਿਆਰਾ ਫੇਸ ਆ, ਮੋਹਰਾ ਨਸਲ ਦੇ ਵਿੱਚ ਆ ਗਈ ਹੈ ਵੀ। ਬਿਲਕੁਲ ਸਿੰਗ ਤੁਸੀਂ ਚੈੱਕ ਕਰ ਸਕਦੇ, ਨਿੱਕਾ ਨਿੱਕਾ ਜਿਹਾ ਸਿੰਗ ਆ ਤੇ ਫੇਸ ਵੀ ਤੁਸੀਂ ਚੈੱਕ ਕਰ ਸਕਦੇ, ਬਿਲਕੁਲ ਨਿੱਕਾ ਜਿਹਾ ਫੇਸ ਆ। ਤੇ ਕਿੰਨਾ ਕੁ ਚੋਇਆ ਫਿਰ ਬੋਲਾ ਇੱਥੇ ਤੁਹਾਨੂੰ?
ਸਵੇਰੇ ਕੋਈ 2 ਕਿਲੋ ਚੋਇਆ ਹੋਊਗਾ ਬੱਚੇ ਨੂੰ ਚੰਗਾ ਕੇ।
ਅੱਛਾ ਜੀ, ਠੀਕ ਹੈ ਜੀ। ਕਿੰਨਾ ਕੁ ਚਵਾਈ ਜਾਊਗੀ ਦੁੱਧ ਇਹ?
ਚਵਾਈ ਝੋਟੀ ਪਹਿਲਾਂ ਪਹਿਲਾ ਸੂਆ 10 ਕਿਲੋ ਦੇ ਕੱਢੀ ਜਾਊਗੀ।
ਠੀਕ ਹੈ ਜੀ। ਲਓ ਬਾਈ ਜੀ, 10 ਲੀਟਰ ਬਾਈ ਕਹਿੰਦਾ ਵੀ ਦੁੱਧ ਚਵਾਈ ਜਾਊਗੀ।
ਹਾਂਜੀ।
ਇਹ ਵੀ ਤੁਹਾਨੂੰ ਹਜੇ ਖੋਲ ਕੇ ਵਿਖਾਉਂਦੇ ਆ। ਤੇ ਕੱਦ ਕਾਠ ਵੱਲੋਂ ਬਹੁਤ ਚੰਗੀ ਹੈ ਵੀ। ਪਹਿਲਾ ਸੂਆ ਸੂਆ ਤੇ ਕੋਈ ਔਲ ਆਲ ਤੇ ਨਹੀਂ ਬਣਾਉਂਦੀ?
ਨਹੀਂ ਜੋ, ਔਲ ਊਲ ਦਾ ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਚੈੱਕ ਕਰ ਸਕਦੇ, ਥਣਾਂ ਦਾ ਸਾਈਜ਼ ਗਿਆ ਬਹੁਤ ਚੰਗਾ ਇਹਦਾ ਵੀ ਤੇ ਕੱਦ ਕਾਠ ਵੱਲੋਂ ਵੀ ਬਹੁਤ ਚੰਗੀ। ਬਾਕੀ ਤਾਜੀ ਸੂਈ ਆ, ਥੋੜਾ ਜਿਹਾ ਉਹਦੇ ਕਰਕੇ ਲੱਪਾ ਲੁੱਪਾ ਜਿਹਾ ਕਿਸੇ ਵੇਲੇ ਤੁਹਾਨੂੰ ਪਤਾ ਪਸ਼ੂ ਲਾ ਜਾਂਦਾ ਵਾ। ਬਿਲਕੁਲ ਗੋਲ ਸਿੰਗ ਆ ਤੇ ਫੇਸ ਜਿਹੜਾ ਨਿੱਕਾ ਜਿਹਾ ਫੇਸ ਇਹਦਾ। ਤੇ ਮੇਲ ਕਾਫ ਆ ਗਿਆ ਇਹਦੇ ਪਿੱਛੇ ਲਾਗੇ, ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੇ। ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
80 ਦੀ ਦੇ ਦਈਏ ਵੀਰ ਜੀ।
ਇਹ ਚੋਂ ਕਰ ਦਈਏ ਮਾਣ ਤਾਨ ਫਿਰ ਕੇ।
75 ਦੀ ਦੇ ਦਾਂਗੇ।
ਠੀਕ ਹੈ ਜੀ। ਲਓ ਬਾਈ ਜੀ, 75,000 ਦੀ।
ਹਾਂਜੀ।
ਤੇ ਆਜੋ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਵੈੜ। ਦੱਸਿਓ ਬਾਈ ਜੀ ਇਹਦੇ ਬਾਰੇ।
ਇਹਦੇ ਥੱਲੇ ਦੁੱਧ ਹੈਗਾ ਜੋ 10 ਕਿਲੋ, ਬੌਲਾ ਗਿਣ ਲਓ ਜਾਂ ਦੁੱਧ ਗਿਣ ਲਓ।
ਅੱਛਾ ਜੀ, ਠੀਕ ਹੈ ਜੀ। ਕਿੰਨੇ?
ਅਜੇ ਤਾਜੀ ਸੂਈ, 4-5 ਦਿਨ ਹੋਣਗੇ ਸੂਈ।
ਅੱਛਾ ਜੀ, ਲਓ 4 ਤੋਂ 5 ਦਿਨ ਹੋ ਗਿਆ ਸੂਈ ਨੂੰ ਤੇ ਜਿਹੜਾ 10 ਲੀਟਰ ਜਿਹੜਾ ਬੌਲਾ ਤਿਆਰ ਆ।
ਹਾਂਜੀ। ਹਾਂਜੀ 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 ਹਾਂਜੀ।
ਇਹ ਕਿੰਨਾ ਕੁ ਚਵਾਈ ਜਾਊਗੀ?
ਇਹ ਵੀ ਕੋਈ 11-12 ਕਿਲੋ ਦੀ ਕੱਢੀ ਜਾਊਗੀ।
ਠੀਕ ਹੈ ਜੀ।
ਹਾਂਜੀ।
ਖੋਲੋ ਭਾਜੀ ਫਿਰ ਇਹਨੂੰ ਵੀ।
ਚੋਣ ਚੂਣ ਬੜੀ ਸਾਫ ਹੈ।
ਠੀਕ ਹੈ ਜੀ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਥੋੜਾ ਜਿਹਾ ਸਿੰਗ ਆ ਗਿਆ ਨਿੱਕਾ ਨਿੱਕਾ ਜਿਹਾ ਤੇ ਬਾਕੀ ਅਡਰ ਦਾ ਸਾਈਜ਼ ਤੇ ਗੈਪ ਵੀ ਇਹਦਾ ਚੰਗਾ ਬਹੁਤ।
ਬੱਚਾ ਵਿਖਾ ਦਿਓ। ਆ ਜਾਓ। ਆ ਬੱਚਾ
ਆਹ ਵਾਲਾ ਬਾਈ ਜੀ ਇਹਦਾ ਜਵਾਬ ਜੇ। ਵੱਛਾ ਆ ਗਿਆ ਇਹਦੇ ਪਿੱਛੇ ਵੀ?
ਬੱਚਾ ਜੋ ਮਨ।
ਠੀਕ ਹੈ ਜੀ। ਮੇਲ ਕਾਫ ਇਹਦੇ ਪਿੱਛੇ ਵੀ ਤੇ ਜਿਹੜਾ ਮੌਕੇ ਤੇ ਜਿਹੜਾ ਦੁੱਧ ਤਿਆਰ ਆ, ਬਿਲਕੁਲ 10 ਲੀਟਰ ਜਿਹੜਾ ਤਿਆਰ ਆ। ਇਹਦਾ ਕੀ ਕਰਨਾ ਮੁੱਲ ਭਾਜੀ?
25,000 ਦੀ ਦੇ ਦੀ।
25,000 ਦੀ।
ਹਾਂਜੀ।
ਲਓ ਬਾਈ ਜੀ, 25,000 ਦੀ। ਚਲੋ ਇਹ 'ਚੋਂ ਵੀ ਕਰ ਦਿਓ ਮਾਣ ਤਾਨ ਫਿਰ ਵੀਰਾਂ ਦਾ।
24 ਦੀ ਦੇ ਦਾਂਗੇ।
ਲਓ ਬਾਈ ਜੀ, 24,000 ਦੀ। ਤੇ ਆ ਜਾਓ ਹੁਣ ਸੱਤਵੇਂ ਨੰਬਰ ਤੇ ਤੁਹਾਨੂੰ ਇੱਕ ਹੋਰ ਵੈੜ ਵਿਖਾਈਏ। ਚੰਗੇ ਕੱਦ ਕਾਠ ਵਾਲੀ ਹੈ ਵੈੜ।
ਦੱਸਿਓ ਬਾਈ ਜੀ ਇਹਦੇ ਬਾਰੇ, ਕੀ ਇਹਦਾ ਮਿਲਕ ਰਿਕਾਰਡ ਤੇ ਕਿੰਨਵੇਂ ਸੂਏ?
ਮਿਲਕ ਰਿਕਾਰਡ ਇਹਦਾ ਵੀ ਦੁੱਧ ਹੋਊਗਾ ਜੋ 10 11 ਕਿਲੋ।
ਅੱਛਾ ਜੀ।
ਹਾਂਜੀ, ਇਹ ਵੀ ਤਾਜੀ ਸੂਈ ਜੋ।
ਬਾਕੀ ਇਹਦੇ ਪਿੱਛੇ?
ਜਵਾਕ ਇਹਦੇ ਮਗਰ ਹੀ ਬੱਚਾ ਜੀ।
ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਜੀ।
ਹਾਂਜੀ।
ਜਿਹੜਾ ਮੌਕੇ ਤੇ ਜਿਹੜਾ ਮਿਲਕ ਤਿਆਰ ਆ, 10 ਤੋਂ 11 ਲੀਟਰ ਤਿਆਰ ਆ। ਖੋਲੋ ਬਾਈ ਜੀ ਇਹਨੂੰ ਵੀ ਫਿਰ। ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ, ਬੋਦੀ ਵਾਲੀ ਵੈੜ ਆ ਗਈ ਹੈ ਤੇ ਅਡਰ ਕੁਆਲਿਟੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਥੋੜੇ ਜਿਹਾ ਨਾ ਡਰਦੇ ਆ ਕਿਸੇ ਵਾਲੇ ਪਸ਼ੂ ਸਾਡੇ ਕੋਲੋਂ। ਹਾਂਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਤੇ ਗੈਪ। ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਚੰਗਾ ਇਹਦਾ, ਤੁਸੀਂ ਚੈੱਕ ਕਰ ਸਕਦੇ ਲਾਗੇ ਤੋਂ।
ਉਂਝ ਠੰਡੀ ਧੀਰੀ।
ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ 40 ਦੀ ਦੇ ਦਈਏ ਵੀਰ ਜੀ।
ਇਹ ਚੋਂ ਵੀ ਕਰ ਦਈਏ ਮਾਣ ਤਾਣ।
35 ਦੀ ਦੇ ਦਈਏ।
ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, 35,000 ਦੀ। ਕਿੰਨਾ ਕੁ ਚਵਾਈ ਹੋਊਗੀ ਦੁੱਧ ਇਹ?
ਦੁੱਧ ਵਧੀਆ 13, 12 13 ਕਿਲੋ ਵਧੀਆ ਵੱਛੀ ਕੱਢੀ ਜਾਊਗੀ ਜੀ। ਹੁਣ ਵੀ 10 ਤੋਂ ਬਾਹਰ ਹੁਣ ਹਾਜ਼ਰ ਹੋਊਗਾ।
ਠੀਕ ਹੈ ਜੀ। ਅੱਛਾ ਅੱਛਾ, ਠੀਕ ਹੈ ਜੀ।
ਬਾਕੀ ਇਹ ਅੱਜ ਹੀ ਲਿਆਂਦੀ, ਸਵੇਰੇ ਵੇਲੇ ਬੜੇ ਲਿਆ ਕੇ ਚੋਈ ਜੋ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਬਾਕੀ
ਹਾਂਜੀ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਵੀਰਾਂ ਦਾ।